ਹੋ ਗਿਆ ਹੈਂਗਿੰਗ ਮੈਨ। ਹੈਂਗਿੰਗ ਮੈਨ, ਇਹਦਾ ਨਾਮ ਚੇਂਜ ਹੋ ਗਿਆ ਜੀ। ਹੁਣ ਨਾਮ ਕਿਉਂ ਚੇਂਜ ਹੋਇਆ, ਮੈਂ ਤੁਹਾਨੂੰ ਦੱਸਦਾ, ਇਹ ਨੋਟ ਕਰ ਲਓ। ਇਹਦਾ ਨਾਮ ਚੇਂਜ ਹੋ ਗਿਆ, ਹੈਮਰ ਤੋਂ ਇਹ ਹੈਂਗਿੰਗ ਮੈਨ ਬਣ ਗਿਆ। ਇਹ ਨਾਮ ਕਿਉਂ ਚੇਂਜ ਹੋਇਆ? ਮਤਲਬ ਜਿਹੜਾ ਹੈਮਰ ਸੀ, ਉਹ ਮਾਰਕੀਟ ਨੀਚੇ ਆ ਰਹੀ ਹੈ, ਤਾਂ ਹੈਮਰ ਕਿੱਥੇ ਬਣਦਾ ਸੀ ਜੀ? ਨੀਚੇ ਬਣਦਾ ਸੀ ਹੈਮਰ। ਹੈਮਰ ਕਿੱਥੇ ਬਣਦਾ ਸੀ ਜੀ? ਨੀਚੇ। ਹੁਣ ਮਾਰਕੀਟ ਕੀ ਕਰ ਰਹੀ ਜਾ ਰਹੀ? ਉੱਪਰ ਜਾ ਰਹੀ ਹੈ ਜੀ ਮਾਰਕੀਟ। ਮਾਰਕੀਟ ਉੱਪਰ ਜਾ ਰਹੀ ਹੈ ਤਾਂ ਇਹ ਉੱਪਰ ਬਣਿਆ। ਹੈਮਰ ਕੀ ਸੰਕੇਤ ਦਿੰਦਾ ਸੀ ਆਪਾਂ ਨੂੰ? ਹੈਮਰ ਕੀ ਸੰਕੇਤ ਦਿੰਦਾ ਸੀ ਆਪਾਂ ਨੂੰ? ਵੀ ਮਾਰਕੀਟ ਉੱਪਰ ਜਾਊਗੀ, ਕਿਉਂਕਿ ਇਹ ਨੀਚੇ ਬਣਿਆ, ਉੱਪਰ ਜਾਊਗੀ। ਪਰ ਹੁਣ ਹੈਂਗਿੰਗ ਮੈਨ ਕੀ ਸੰਕੇਤ ਦਊਗਾ ਜੀ? ਵੀ ਮਾਰਕੀਟ ਨੀਚੇ ਜਾਊਗੀ। ਮਤਲਬ ਹੋਰ ਸੌਖੀ ਭਾਸ਼ਾ ਦੇ ਵਿੱਚ ਕਹੀਏ ਵੀ ਜਿਹੜਾ ਹੈਮਰ ਹੈ ਉਹ ਨੀਚੇ ਬਣਦਾ, ਜਿਹੜਾ ਹੈਂਗਿੰਗ ਮੈਨ ਹੈ ਉਹ ਟੌਪ ਤੇ ਬਣਦਾ ਜੀ, ਉੱਪਰ ਬਣਦਾ। ਠੀਕ ਹੈ ਜੀ। ਅੱਗੇ ਅੱਗੇ ਲਈ ਵੀ ਹੋਰ ਚੀਜ਼ਾਂ ਵੀ ਕਰਾਂਗੇ। ਤਾਂ ਇੱਕ ਗੱਲ ਸਮਝਿਓ ਮੋਟੀ ਜੀ, ਵੀ ਜਿਹੜੀ ਚੀਜ਼ ਨੀਚੇ ਬਣੂਗੀ, ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਸਿਖਾ ਰਹੇ ਹਾਂ, ਸਪੋਜ਼ ਕਰੋ ਆਪਾਂ 10 ਕੈਂਡਲਾਂ ਸਿਖਾਈਆਂ, ਜੇ ਉਹਨਾਂ ਦੇ ਵਿੱਚੋਂ ਕੋਈ ਵੀ ਕੈਂਡਲ ਨੀਚੇ ਬਣੀ ਤਾਂ ਉਹ ਮਾਰਕੀਟ ਨੂੰ ਉੱਪਰ ਭੇਜੂਗੀ। ਜਿਹੜੀਆਂ ਜਿਹੜੀਆਂ ਅਸੀਂ ਕੈਂਡਲਾਂ ਸਿਖਾਵਾਂਗੇ, ਜੇ ਉਹਨਾਂ ਦੇ ਵਿੱਚੋਂ ਕੋਈ ਟੌਪ ਤੇ ਬਣੀ ਤਾਂ ਉਹ ਮਾਰਕੀਟ ਨੂੰ ਨੀਚੇ ਭੇਜੂਗੀ। ਇਹ ਸੌਖੀ ਜੀ ਗੱਲ ਇੱਕ ਦਿਮਾਗ 'ਚ ਬਿਠਾਉਣਾ, ਠੀਕ ਹੈ ਜੀ? ਕਿਉਂਕਿ ਆਪਣੇ ਆਪਣੇ ਮੁਤਾਬਕ ਨੋਟ ਕਰ ਲਿਓ। ਹਰੇਕ ਦਾ ਅਲੱਗ-ਅਲੱਗ IQ ਹੈ ਜੀ, ਹਰੇਕ ਦਾ ਅਲੱਗ-ਅਲੱਗ ਦਿਮਾਗ ਹੈ। ਜੇ ਆਪਾਂ 50 ਜਣਿਆਂ ਨੂੰ ਮੂਵੀ ਦੇਖਣ ਲੈ ਚੱਲੀਏ ਥੀਏਟਰ ਦੇ ਵਿੱਚ, ਜ਼ਰੂਰੀ ਨਹੀਂ ਹੈਗਾ 50 ਦੇ 50 ਇੱਕੋ ਹੀ ਸੋਚ ਨਾਲ ਮੂਵੀ ਨੂੰ ਦੇਖਣਗੇ। ਮੈਂ ਸਾਰਿਆਂ ਨੂੰ ਹੀ ਅਨਾਉਂਸ ਕਰ ਰਿਹਾ, ਪਰ ਤੁਸੀਂ ਜਿਵੇਂ ਵੀ ਤੁਹਾਨੂੰ ਸੌਖਾ ਲੱਗਦਾ, ਜਿਵੇਂ ਵੀ ਤੁਸੀਂ ਆਪਦੀ ਕਾਪੀ ਤੇ ਹਥੌੜਾ ਲਿਖਣਾ ਚਾਹੁੰਦੇ ਹੋ, ਇਹਨੂੰ ਹਥੌੜਾ ਹੀ ਲਿਖੋ, ਤੁਹਾਨੂੰ ਸਮਝ ਆਉਣਾ ਚਾਹੀਦਾ। ਜਿਵੇਂ ਬਾਈ ਨੇ ਕਿਹਾ ਵੀ ਆਹ ਡੱਬਾ ਜਾਂ ਡੱਬੇ ਤੋਂ ਲੈਣ ਜੀ, ਵੀ ਮਤਲਬ ਜਿਵੇਂ ਸਮਝ ਆਉਂਦਾ। ਮੇਰੇ ਕਹਿਣ ਦਾ ਮਤਲਬ ਆਪਾਂ ਨੇ ਨਾਵਾਂ ਦੇ ਚੱਕਰਾਂ 'ਚ ਨਹੀਂ ਪੈਣਾ। ਆਪਾਂ ਨੇ ਕੀ ਕਰਨਾ? ਆਪਣੇ ਆਪਣਾ ਕੰਮ ਕਰਨਾ। ਕੰਮ ਉਹ ਤਾਂ ਕਰਾਂਗੇ ਜੇ ਆਪਾਂ ਨੂੰ ਪੂਰਾ ਤਜਰਬਾ ਹੋਊਗਾ। ਆਪਾਂ ਤਜਰਬਾ ਲੈ ਰਹੇ ਹਾਂ। ਨਾਵਾਂ ਨੇ ਆਪਾਂ ਨੇ ਐ ਨਹੀਂ ਦੱਸਣਾ ਵੀ ਮੈਨੂੰ ਨਾਵਾਂ ਬਾਰੇ ਪਤਾ ਹੈ। ਆਪਾਂ ਤਾਂ ਪਹਿਲਾਂ ਕੰਮ ਕਰਨਾ ਨਾ, ਠੀਕ ਹੈ ਨਾ ਜੀ? ਇਹ ਚੀਜ਼ ਹੈ, ਮਤਲਬ ਇਹ ਚੀਜ਼ਾਂ ਕੰਮ ਕਰਦੀਆਂ ਨੇ। ਹੁਣੀ 10 ਮਿੰਟ ਪਹਿਲਾਂ ਉਹ ਅੰਦਰ ਜੇ ਪਿਛਲੇ ਬੈਚ ਵਾਲਾ ਮੁੰਡਾ ਬੈਠਾ, ਉਹਨੇ ਐਂ ਸਾਥੋਂ ਪੁੱਛਿਆ ਵੀ ਸਰ ਇਹ ਉਹ ਮਤਲਬ ਈਵਨਿੰਗ ਸਟਾਰ ਬਣ ਰਿਹਾ। ਉਹ ਬਣ ਗਿਆ, ਸਹੀ ਬਣ ਗਿਆ ਨਿਫਟੀ ਦੇ ਵਿੱਚ, ਤਾਂ ਸਿਰਫ 2 ਮਿੰਟਾਂ ਦੇ ਵਿੱਚ 1450 ਰੁਪਏ ਉਹਨੂੰ ਪ੍ਰੋਫਿਟ ਹੋ ਗਿਆ। ਜਦੋਂ ਆਪਾਂ ਪੂਰੀ ਕਨਫਰਮੇਸ਼ਨ ਨਾਲ ਕਰਾਂਗੇ ਕੰਮ ਨੂੰ, ਪੂਰਾ ਮਤਲਬ ਸਿੱਖ ਕੇ ਕਰਾਂਗੇ ਤਾਂ ਹੋਊਗਾ।
ਠੀਕ ਹੈ? ਜੇ ਆਪਾਂ ਬਿਨਾਂ ਸਿੱਖੇ ਤੋਂ ਕਰਾਂਗੇ, ਤੁੱਕੇ ਲਾ ਕੇ ਕਰਾਂਗੇ, ਤਾਂ ਆਪਾਂ ਨੂੰ ਲਾਸ ਹੋਊਗਾ। ਇਸ ਕਰਕੇ ਇਹ ਕੈਂਡਲਾਂ ਨੇ, ਇਹਨਾਂ ਦਾ ਆਕਾਰ, ਇਹਨਾਂ ਦਾ ਨਾਮ ਔਰ ਇਹਨਾਂ ਦਾ ਕੰਮ, ਤਿੰਨ ਚੀਜ਼ਾਂ ਮੈਂ ਦੱਸ ਰਿਹਾ ਜੀ। ਹਰੇਕ ਚੀਜ਼ ਦੀਆਂ ਤਿੰਨ ਚੀਜ਼ਾਂ ਆਪਣੇ ਲਈ ਜ਼ਰੂਰੀ ਨੇ। ਪਹਿਲਾਂ ਤਾਂ ਆਕਾਰ ਪਤਾ ਹੋਣਾ ਚਾਹੀਦਾ ਵੀ ਉਹਦੀ ਸ਼ੇਪ ਕਿਵੇਂ ਬਣਦੀ ਹੈ। ਦੂਜਾ ਨੰਬਰ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਉਹ ਕਿੱਥੇ ਬਣਦਾ, ਨੀਚੇ ਬਣਦਾ, ਟੌਪ ਤੇ ਬਣਦਾ। ਤੀਜਾ ਨੰਬਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਦਾ ਕੰਮ ਕੀ ਹੈ, ਕੰਮ। ਠੀਕ ਹੈ ਜੀ? ਜਦੋਂ ਆਪਾਂ ਨੂੰ ਪਤਾ ਲੱਗੂ ਵੀ ਇਹਦਾ ਕੰਮ ਇਹ ਹੈ, ਤਾਂ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ। ਜੇ ਹੈਮਰ ਬਣੂਗਾ ਤਾਂ ਆਪਾਂ ਕਾਲ ਬਾਈ ਕਰਾਂਗੇ, ਜੇ ਹੈਂਗਿੰਗ ਮੈਨ ਬਣੂਗਾ ਤਾਂ ਆਪਾਂ ਪੁੱਟ ਬਾਈ ਕਰਾਂਗੇ, ਕਿਉਂਕਿ ਮਾਰਕੀਟ ਨੀਚੇ ਆ ਰਹੀ ਹੈ। ਹੈਮਰ ਬਣੂਗਾ, ਮਾਰਕੀਟ ਉੱਪਰ ਜਾ ਰਹੀ ਹੈ। ਠੀਕ ਹੈ ਜੀ? ਇਹ ਸਮਝਾਇਆ ਜਾ ਰਿਹਾ। ਹੁਣ ਇਹ ਸਾਡੇ ਆਪਦੇ ਤਜਰਬੇ ਕਰੇ ਹੋਏ ਨੇ, ਕਿਉਂਕਿ ਨਹੀਂ ਹੋਰ ਕਿਤੇ ਵੀ ਕੋਈ ਵੀ ਬੰਦਾ ਸਮਝਾਊਗਾ, ਹੈਮਰ ਤੋਂ ਬਾਅਦ ਇਨਵਰਟਡ ਹੈਮਰ ਕਰਾਊਗਾ ਉਹ। ਇਨਵਰਟਡ ਦਾ ਮਤਲਬ ਹੁੰਦਾ ਉਲਟਾ ਹੈਮਰ, ਹੈਮਰ ਨੂੰ ਉਲਟਾਤਾ। ਅਗਲਾ ਨੈਕਸਟ ਟੌਪਿਕ ਆਊਗਾ, ਬਟ ਮੈਂ ਤੁਹਾਨੂੰ ਆਪਦੇ ਤਰੀਕੇ ਨਾਲ ਕਿਉਂ ਸਮਝਾ ਰਿਹਾ, ਇਹ ਸਾਡਾ ਤਰੀਕਾ ਹੈ, ਸਾਡਾ ਤਜਰਬਾ ਹੈ ਵੀ ਛੇਤੀ ਸਮਝ ਆਵੇ। ਇੱਕ ਉਹੀ ਸੇਮ ਸ਼ੇਪ ਹੈ, ਕੰਮ ਅਲੱਗ-ਅਲੱਗ ਨੇ। ਸੇਮ ਆਕਾਰ ਹੈ ਹੈਮਰ ਦਾ ਤੇ ਹੈਂਗਿੰਗ ਮੈਨ ਦਾ, ਕੰਮ ਅਲੱਗ-ਅਲੱਗ ਨੇ ਜੀ। ਹੈਮਰ ਕੀ ਕਰਦਾ? ਮਾਰਕੀਟ ਨੂੰ ਉੱਪਰ ਭੇਜਦਾ। ਹੈਂਗਿੰਗ ਮੈਨ ਕੀ ਕੀ ਕਰਦਾ ਜੀ? ਮਾਰਕੀਟ ਨੂੰ ਨੀਚੇ ਭੇਜਦਾ। ਠੀਕ ਹੈ ਜੀ? ਹੁਣ ਆਪਾਂ ਅਗਲਾ, ਇਹ ਸਮਝ ਆ ਗਈ?
ਸਰ, ਇਹਦੇ ਮੈਟਰ ਕਰਦਾ ਜਾਂ ਨਹੀਂ ਹੈਂਗਿੰਗ ਮੈਨ 'ਚ?
ਹਾਂਜੀ। ਕਿਵੇਂ?
ਕਲਰ ਮੈਟਰ ਮਤਲਬ ਵੀ ਕਰਦਾ ਹੋਊਗਾ ਕਿ ਨਹੀਂ? ਕਲਰ ਕੋਈ ਵੀ ਹੋ ਸਕਦਾ?
ਕਲਰ ਕੋਈ, ਕਲਰ ਦੇ ਆਪਾਂ ਚੱਕਰ 'ਚ ਨਹੀਂ ਪੈਣਾ। ਕਲਰ ਦਾ ਮਤਲਬ ਜਿਵੇਂ ਹੁਣ ਮੰਨ ਲਓ ਹੈਮਰ ਬਣ ਗਿਆ ਜੀ, ਇਹਦਾ ਕਲਰ ਰੈੱਡ ਹੈ ਜਾਂ ਗ੍ਰੀਨ ਹੈ, ਉਹ ਮੈਟਰ ਨਹੀਂ ਕਰਦਾ। ਨੈਕਸਟ ਕੈਂਡਲ ਆਪਾਂ ਨੂੰ ਦੱਸੂਗੀ, ਨੈਕਸਟ ਕੈਂਡਲ ਗ੍ਰੀਨ ਹੀ ਬਣੂਗੀ ਅਗਰ ਮਾਰਕੀਟ ਉੱਪਰ ਜਾਊਗੀ ਤਾਂ। ਪਰ ਫਿਰ ਵੀ ਆਪਾਂ ਐਂਟਰੀ ਨਹੀਂ ਲੈਣੀ। ਵੈਸੇ ਟ੍ਰੇਡਰ ਐਂਟਰੀ ਲੈ ਲੈਂਦੇ ਨੇ, ਉਹ ਲੈਂਦੇ ਨੇ ਜਿਹੜੇ ਇਹਦੇ ਵਿੱਚ ਬਹੁਤ ਅੱਗੇ ਚਲੇ ਗਏ। ਆਪਾਂ ਨਵਿਆਂ ਨੂੰ ਕੀ ਕਹਿ ਰਹੇ ਹਾਂ ਵੀ ਜਦੋਂ ਨੈਕਸਟ ਕੈਂਡਲ ਬਣੂਗੀ, ਹੈਮਰ ਦਾ ਹਾਈ ਬ੍ਰੇਕ ਹੋਊਗਾ, ਤਾਂ ਆਪਾਂ ਨੇ ਅੱਗੇ ਐਂਟਰੀ ਬਾਰੇ ਸੋਚਣਾ। ਇਦਾਂ ਹੀ ਇਦਾਂ ਹੈਂਗਿੰਗ ਮੈਨ ਬਣ ਗਿਆ, ਨੈਕਸਟ ਕੈਂਡਲ ਬਣੂਗੀ, ਹਜੇ ਨਹੀਂ ਐਂਟਰੀ ਲੈਣੀ ਆਪਾਂ ਨੇ। ਨੈਕਸਟ ਕੈਂਡਲ ਬਣੂਗੀ, ਇਹਦਾ ਲੋ ਬ੍ਰੇਕ ਕਰੂਗਾ ਜਦੋਂ, ਤਾਂ ਆਪਾਂ ਨੇ ਪੁੱਟ ਦੀ ਐਂਟਰੀ ਲੈਣੀ ਹੈ। ਠੀਕ ਹੈ ਜੀ? ਹਾਂਜੀ।
ਜਿਵੇਂ ਸਰ ਆਪਾਂ ਨੇ ਹੈਮਰ 'ਚ ਦੇਖਿਆ, ਪਿੱਛੇ ਤਿੰਨ ਜਿਹੜੀ ਲਾਲ ਕੈਂਡਲਾਂ ਜ਼ਰੂਰੀ ਨੇ, ਉਵੇਂ ਇਹਦੇ 'ਚ ਵੀ ਪਿੱਛੇ ਤਿੰਨ ਗ੍ਰੀਨ ਕੈਂਡਲ ਜ਼ਰੂਰੀ ਨੇ?
ਹਾਂਜੀ, ਜਿਵੇਂ ਹੈਂਗਿੰਗ ਮੈਨ ਬਣਿਆ ਤਾਂ ਇੱਥੇ ਮਤਲਬ ਓਬਵੀਅਸਲੀ ਹੈਗਾ ਵੀ ਇੱਥੇ ਵੀ ਤਿੰਨ ਕੈਂਡਲਾਂ ਗ੍ਰੀਨ ਬਣ ਜਾਣ ਤਾਂ ਬੈਸਟ ਆ। ਉਹ ਬਹੁਤ ਪੱਕੀ ਕਨਫਰਮੇਸ਼ਨ ਹੈ ਆਪਣੀ। ਠੀਕ ਹੈ? ਸਪੋਜ਼ ਕਰੋ ਮਤਲਬ ਵਿੱਚ ਰੈੱਡ ਕੈਂਡਲ ਬਣ ਗਈ, ਉਰੇ ਇੱਕ ਰੈੱਡ ਬਣ ਗਈ, ਪਰ ਉਹ ਕਨਫਰਮੇਸ਼ਨ ਹੈਗੀ ਆ ਵੀ ਇਹ ਹੈਂਗਿੰਗ ਮੈਨ ਹੈ, ਬਟ ਪੂਰੀ ਪੱਕੀ ਨਹੀਂ। ਪਰ ਜੇ ਤਿੰਨ ਗ੍ਰੀਨ ਕੈਂਡਲਾਂ ਮਿਲਦੀਆਂ ਨੇ ਆਪਾਂ ਨੂੰ, ਤਾਂ ਪੂਰਾ ਪੱਕਾ ਕਨਫਰਮੇਸ਼ਨ ਹੈਗੀ ਆ, ਜੋ 80% ਕੱਲ੍ਹ ਤੁਹਾਨੂੰ ਦੱਸਿਆ ਸੀ। 100% ਕੁਛ ਵੀ ਨਹੀਂ, ਇਹ ਕੱਲ੍ਹ ਵੀ ਕਲੀਅਰ ਕਰਿਆ ਸੀ। 80% ਕਨਫਰਮੇਸ਼ਨ ਹੈਗੀ ਹੈ ਕਿ ਉਹ ਮਾਰਕੀਟ ਨੀਚੇ ਹੀ ਜਾਊਗੀ, ਕਿਉਂਕਿ ਤੁਸੀਂ ਅੱਜ ਦੀ ਕਲਾਸ ਲਾ ਕੇ ਜਾਂ ਕੱਲ੍ਹ ਦੀ ਕਲਾਸ ਲਾ ਕੇ ਘਰੇ ਜਾ ਕੇ ਜਦੋਂ ਚਾਰਟ ਦੇਖੋਗੇ, ਚਾਰਟ ਤੇ ਜੇ ਜੋ ਜੋ ਕੈਂਡਲਾਂ ਹੋਈ ਜਾਊ, ਉਹਦਾ ਚਾਰਟ ਦੇਖਿਆ ਕਰੋ ਜੀ ਫਰੋਲ ਕੇ। ਪਿਛਲੇ 2 ਮਹੀਨਾ ਦੇਖ ਲਓ, ਕੱਲ੍ਹ ਵਾਲਾ ਦੇਖ ਲਓ, ਪਰਸੋਂ ਵਾਲਾ ਦੇਖ ਲਓ, 6 ਮਹੀਨਿਆਂ ਵਾਲਾ ਦੇਖ ਲਓ, ਜੋ ਮਰਜ਼ੀ ਦੇਖੋ, ਪਰ ਉਹਦੇ ਵਿੱਚ ਐਂ ਦੇਖੋ ਵੀ ਹੈਮਰ ਕਿੱਥੇ ਬਣਿਆ।
ਹੈਮਰ ਬਣਿਆ, ਜੇ ਹੈਮਰ ਬਣਿਆ ਤਾਂ ਚੈੱਕ ਕਰੋ ਵੀ ਤਿੰਨ ਕੈਂਡਲਾਂ ਰੈੱਡ ਹੈਗੀਆਂ ਨੇ। ਹੈਂਗਿੰਗ ਮੈਨ ਬਣਿਆ ਤਾਂ ਚੈੱਕ ਕਰੋ ਵੀ ਤਿੰਨ ਗ੍ਰੀਨ ਕੈਂਡਲਾਂ ਹੈਗੀਆਂ ਨੇ। ਫਿਰ ਅਗਲੀ ਗੱਲ ਚੈੱਕ ਕਰੋ ਜੋ ਅਸੀਂ ਦੱਸਿਆ। ਅਸੀਂ ਕੀ ਦੱਸਿਆ? ਵੀ ਹੈਮਰ ਬਣੂਗਾ, ਮਾਰਕੀਟ ਉੱਪਰ ਜਾਊਗੀ। ਕੀ ਮਾਰਕੀਟ ਵਾਕਈ ਉੱਪਰ ਗਈ? ਜੇ ਨਹੀਂ ਗਈ ਤਾਂ ਉਹਦਾ ਸਕਰੀਨਸ਼ਾਟ ਲੈ ਆਓ, ਤਾਂ ਸਾਨੂੰ ਆ ਕੇ ਪੁੱਛੋ ਵੀ ਸਰ ਕਿਉਂ ਨਹੀਂ ਗਈ। ਠੀਕ ਹੈ, ਇੱਕ ਸਕਰੀਨਸ਼ਾਟ ਨਹੀਂ ਹੋਣਾ ਚਾਹੀਦਾ ਤੁਹਾਡਾ, ਤਿੰਨ ਚਾਰ ਹੋਣੇ ਚਾਹੀਦੇ ਨੇ। ਕੱਲ ਵੀ ਮੈਂ ਕਲੀਅਰ ਕੀਤਾ ਸੀ ਵੀ ਇੱਕ ਥਾਵੇਂ ਮਾਰਕੀਟ ਆਪਾਂ ਗਲਤ ਹੋ ਸਕਦੇ ਹਾਂ, ਪਰ ਚਾਰ ਥਾਵੇਂ ਨਹੀਂ ਇਹ ਫਾਰਮੂਲਾ ਗਲਤ ਹੁੰਦਾ। ਚਾਰ ਦੇ ਵਿੱਚੋਂ ਤਿੰਨ ਥਾਵੇਂ ਫਾਰਮੂਲਾ ਪੱਕਾ ਲੱਗੂਗਾ, ਜਿਹਨੂੰ ਆਪਾਂ 80% ਕਹਿੰਦੇ ਹਾਂ 100 ਦੇ ਵਿੱਚੋਂ। ਸਮਝ ਗਏ ਜੀ? ਠੀਕ ਹੈ ਜੀ, ਅੱਗੇ ਚੱਲੀਏ।